ਲਓ ਜੀ, ਗਰਮੀ ਦੇ ਦੌਰਾਨ ਆਪਾਂ ਨੂੰ ਗਰਮੀ ਨਾ ਲੱਗੇ, ਠੰਡੀ ਤਸੀਰ ਵਾਲੀਆਂ ਚੀਜ਼ਾਂ ਪਾ ਕੇ ਆਪਾਂ ਬਣਾਏ ਨੇ ਜੀ ਸਪੈਸ਼ਲ ਡਰਿੰਕ। ਇਹ ਵਿੱਚ ਆਪਾਂ shake ਵੀ ਬਣਾਏ ਨੇ ਜੀ, ਲੱਸੀ ਵੀ ਬਣਾਈ ਆ, ਪਾਣੀ ਵੀ ਬਣਾਏ ਜਲ ਜੀਰੇ ਵਾਲਾ। ਸੋ ਅਲੱਗ-ਅਲੱਗ ਫਲੇਵਰ 'ਚ ਆਪਾਂ ਪੀ ਸਕਦੇ ਹਾਂ, ਜੋ ਵੀ ਆਪਾਂ ਨੂੰ ਪਸੰਦ ਹੋਵੇ ਉਹ ਆਪਾਂ ਬਣਾ ਕੇ ਦੇ ਸਕਦੇ ਹਾਂ। ਤੇ ਜਿਹੜੇ ਇਹਦੇ ਵਿੱਚ ਪਾਏ ਜੀ gond katira, ਉਹਦੇ ਬਹੁਤ ਫਾਇਦੇ ਨੇ। ਤੇ ਚਲੋ ਦੱਸਦੇ ਵੀ ਇਹ ਡਰਿੰਕ ਆਪਾਂ ਕਿਵੇਂ ਬਣਾ ਕੇ, ਕਿਵੇਂ ਇਹਨਾਂ ਦਾ ਜਿਹੜਾ ਫਲੇਵਰ ਅਲੱਗ-ਅਲੱਗ ਕਰਕੇ ਆਪਾਂ ਪੀ ਸਕਦੇ ਹਾਂ। ਤੇ ਚਲੋ ਜੀ ਫਿਰ ਕਰਦੇ ਹਾਂ ਸਟਾਰਟ। ਲਓ ਜੀ, ਆਪਾਂ ਕਈ ਪ੍ਰਕਾਰ ਦੀ ਜਿਹੜੀ ਸਕੰਜਵੀ, ਮਿਲਕ ਸ਼ੇਕ ਤਿਆਰ ਕਰਾਂਗੇ, ਕਿਉਂਕਿ ਜਿਹੜਾ ਹੈਗਾ ਜੀ gond katira, ਇਹਦੇ ਬਹੁਤ ਫਾਇਦੇ ਨੇ ਕਿ ਗਰਮੀ ਦੌਰਾਨ ਆਪਣੇ ਸਰੀਰ ਨੂੰ ਠੰਡਕ ਦਿੰਦਾ। ਜਿਨ੍ਹਾਂ ਦੇ ਸਿਰ ਵਿੱਚ ਦਰਦ ਆ ਜਾਂ ਪੇਟ 'ਚ ਗੜਬੜ, ਜਿਵੇਂ ਤੇਜ਼ਾਬ ਬਣਦਾ ਜਾਂ ਕਬਜ਼ ਦੀ ਪ੍ਰੋਬਲਮ ਜਾਂ ਗੈਸ ਬਣਦੀ ਆ, ਉਹਨਾਂ ਵਾਸਤੇ ਵੀ ਜਿਹੜਾ gond katira ਇਹ ਬਹੁਤ ਵਧੀਆ। ਇਹ ਥੋੜਾ ਜਿਹਾ ਮੋਟਾ ਵੀ ਆਉਂਦਾ ਗਾ ਤੇ ਇਹਨੂੰ ਆਪਾਂ ਪੀਸ ਕੇ ਬਰੀਕ ਪਾਊਡਰ ਵੀ ਤਿਆਰ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਜਦੋਂ ਆਪਾਂ ਨੂੰ ਕਾਹਲੀ ਹੁੰਦੀ ਤਾਂ ਆਪਾਂ ਘੰਟੇ ਕੁ ਵਾਸਤੇ ਇਹਨੂੰ ਪਹਿਲਾਂ ਭਿਉਂ ਸਕਦੇ ਹਾਂ, ਤੇ ਨਹੀਂ ਆਪਾਂ ਇਹਨੂੰ 2-3 ਘੰਟੇ ਘੱਟੋ ਘੱਟ, ਜਿਵੇਂ ਆਪਾਂ ਰਾਤ ਨੂੰ ਭਿਉਂਤਾ 7-8 ਘੰਟੇ ਵੀ ਆਪਾਂ ਇਹਨੂੰ ਭਿਉਂ ਸਕਦੇ ਹਾਂ।
ਇਹ ਕੁੱਦੇ ਚ ਭਿਉਂ ਕੇ ਗੁੱਦ ਜੀ ਬਣ ਜਾਂਦੀ ਹੈ ਨਾ ਜੀ।
ਹਾਂਜੀ, ਆਹ ਦੇਖ ਲਓ ਜੀ, ਆਪਾਂ ਪਹਿਲਾਂ ਭਿਉਂਤਾ ਹੋਇਆ, ਇੱਕ ਚਮਚਾ ਭਿਉਂਤਾ ਸੀ ਤੇ ਕਾਫੀ ਸਾਰਾ ਬਣ ਗਿਆ ਜੀ। ਇਹਦੇ ਵਿੱਚ ਪਾਣੀ ਵੀ ਤੁਸੀਂ ਕਾਫੀ ਸਾਰਾ ਪਾ ਲੈਣਾ, ਜਿਵੇਂ 2 ਆਪਾਂ ਗਲਾਸ ਪਾਣੀ ਦੇ ਪਾ ਲਏ ਤੇ ਇੱਕ ਚਮਚਾ ਆਪਾਂ ਜਿਹੜਾ ਆਹ gond katira ਇਹ ਭਿਉਂ ਦੇਣਾ ਜੀ ਰਾਤ ਨੂੰ।
ਫੁੱਲ ਕੇ ਕਾਫੀ ਬਣ ਜਾਂਦਾ, ਜਿਵੇਂ ਉਹ ਜਿਹੜੀਆਂ ਬੌਲਾਂ ਜਿਹੀਆਂ ਆਉਂਦੀਆਂ ਹੁੰਦੀਆਂ ਰੰਗ ਬਰੰਗੀਆਂ, ਉਹ ਫੁੱਲ ਕੇ ਪਾਣੀ ਚ।
ਹਾਂਜੀ, ਉਹਦੇ ਵਾਂਗੂ ਬਣ ਜਾਂਦਾ ਜੀ ਇਹ। ਤੇ ਇਹਦਾ ਕੋਈ ਟੇਸਟ ਨਹੀਂ ਹੁੰਦਾ ਜੀ, ਤੇ ਪਰ ਇਹਦੇ ਜਿਹੜੇ ਫਾਇਦੇ ਨੇ ਉਹ ਮੈਂ ਦੱਸ ਨਹੀਂ ਸਕਦੀ, ਬਹੁਤ ਹੀ ਫਾਇਦੇ ਨੇ।
ਹੂੰ।
ਆਇਰਨ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦਾ, ਪ੍ਰੋਟੀਨ, ਮੈਗਨੀਸ਼ੀਅਮ ਹੁੰਦਾ ਜੀ ਇਹਦੇ ਵਿੱਚ।
ਹਾਂਜੀ।
ਤੇ ਜਿਨ੍ਹਾਂ ਨੂੰ ਖੂਨ ਦੀ ਘਾਟ ਆ ਉਹ ਵੀ ਇਹਨੂੰ ਜੇਕਰ ਵਰਤਣ ਤਾਂ ਖੂਨ ਦੀ ਜਿਹੜੀ ਘਾਟ ਹੈ ਉਹ ਪੂਰੀ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਹੁਣ ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਜੀ ਜਲ ਜੀਰੇ ਵਾਲਾ। ਆਹ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ, ਜਿਹੜਾ ਆਪਾਂ ਜਲ ਜੀਰੇ ਵਾਲਾ ਪਾਊਡਰ ਆ ਜੀ, ਇਹ ਆਪਾਂ ਪਹਿਲੇ ਹੀ ਬਣਾ ਰੱਖਿਆ ਹੈਗਾ, ਇਹਦੀ ਵੀਡੀਓ ਵੀ ਪਾਈ ਹੋਈ ਹੈ ਜੀ ਆਪਾਂ ਪਹਿਲਾਂ।
ਆਹ ਪਾਊਡਰ।
ਤੇ ਉਹ
ਹਾਂਜੀ, ਇਹ ਤੁਸੀਂ ਵੀ ਇਹਦੀ ਰੈਸਪੀ ਜਿਹੜੀ ਉਹ ਆਪਣੇ ਪੇਜ ਤੇ ਪਈ ਹੋਈ ਹੈ ਜੀ।
ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਇੱਕ ਗਲਾਸ ਪਾਣੀ ਦਾ।
ਠੀਕ ਹੈ, ਇਹ ਜੂਸਰ 'ਚ ਪਾ ਲੈਣਾ ਆਪਾਂ।
ਹਾਂਜੀ, ਤੇ ਇਹਦੇ ਵਿੱਚ ਜੇ ਤੁਹਾਨੂੰ ਪਸੰਦ ਆ ਤਾਂ ਇਹਦੇ ਵਿੱਚ ਕੁਝ ਪਾ ਦੇਣੇ ਜੀ ਪੁਦੀਨੇ ਦੀਆਂ ਪੱਤੀਆਂ, ਜੇ ਪਸੰਦ ਆ ਤਾਂ ਪਾ ਸਕਦੇ ਹੋ ਜੀ।
ਹੂੰ। ਠੀਕ ਹੈ। ਹੂੰ।
ਤੇ ਇੱਕ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਹਰੀ ਮਿਰਚ, ਇਹ ਵੀ ਆਪਸ਼ਨਲ ਆ ਜੀ, ਸਵਾਦ ਵਾਸਤੇ ਆਪਾਂ ਇਹਨੂੰ ਪਾ ਸਕਦੇ ਹਾਂ।
ਠੀਕ ਹੈ, ਮਾੜਾ ਜਿਹਾ ਚਟਕਾਰਾ ਜਿਹਾ ਹੋ ਜੂ ਟੇਸਟ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਜਲ ਜੀਰਾ ਪਾਊਡਰ ਦਾ, ਵੱਧ ਘੱਟ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ ਜੀ ਇਹਦੇ ਵਿੱਚ।
ਹੂੰ। ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਤੇ ਲਓ ਜੀ, ਇਹਦੇ ਵਿੱਚ ਜਿਹੜਾ ਆਪਾਂ gond katira ਪਹਿਲਾਂ ਵੀ ਪਾ ਸਕਦੇ ਹਾਂ ਤੇ ਬਾਅਦ ਵਿੱਚ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ, ਮਤਲਬ ਇਹ ਖਾਣ 'ਚ ਟੇਸਟੀ ਲੱਗਦਾ ਜੀ। ਜੇ ਤੁਸੀਂ
ਹਾਂਜੀ, ਨਹੀਂ ਤਾਂ ਫਿਰ ਵਿੱਚ ਹੀ ਰਲ ਜੂਗਾ ਜੇ ਮਿਕਸੀ 'ਚ ਪਹਿਲਾਂ ਪਾਤਾ ਹਨਾ।
ਤੁਸੀਂ ਚਾਹੋ ਤਾਂ ਇਹਦੇ ਵਿੱਚ ਵੀ ਪਾ ਸਕਦੇ ਹਾਂ, ਪਰ ਆਪਾਂ ਅਲੱਗ ਹੀ ਪਾਵਾਂਗੇ ਜੀ। ਆਪਾਂ ਇੱਕ ਚਮਚ ਜਾਂ ਡੇਢ ਚਮਚ ਜਿੰਨਾ ਕੁ ਆਪਾਂ ਨੂੰ ਮਤਲਬ ਵੀ ਵਧੀਆ ਲੱਗਦਾ ਓਨਾ ਕੁ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਪਰ ਜ਼ਿਆਦਾ ਵੀ ਨਹੀਂ ਪਾਉਣਾ ਜੀ, 1 ਤੋਂ 1.5 ਚਮਚ ਆਪਾਂ ਇੱਕ ਗਲਾਸ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਉੱਪਰ ਦੀ ਆਪਾਂ ਜਿਹੜਾ ਬਣਾਇਆ ਜੀ ਜਲ ਜੀਰੇ ਵਾਲਾ ਪਾਣੀ, ਇਹ ਪਾ ਦੇਣਾਗਾ।
ਠੀਕ ਹੈ, ਹਾਂ। ਹੂੰ। ਤੇ ਪਾਣੀ ਆਪਣਾ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਆ, ਹਾਜ਼ਮਾ ਵੀ ਆਪਣਾ ਦਰੁਸਤ ਰੱਖਦਾ, ਗਰਮੀ 'ਚ ਆਪਾਂ ਨੂੰ ਠੰਡਕ ਵੀ ਦਿੰਦਾ ਗਾ।
ਠੀਕ ਹੈ ਜੀ।
ਤੇ ਇੱਕ ਤਾਂ ਆਪਾਂ ਇਹ ਬਣਾ ਕੇ ਪੀ ਸਕਦੇ, 2-3 ਫਲੇਵਰ ਆਪਾਂ ਹੋਰ ਬਣਾਵਾਂਗੇ ਜੀ, ਉਹ ਵੀ ਤੁਸੀਂ ਪੀ ਸਕਦੇ ਹੋ ਜੀ। ਆਹ ਬਣ ਗਏ ਜੀ ਆਪਣੇ ਪੁਦੀਨੇ ਵਾਲਾ, ਜਲ ਜੀਰੇ ਵਾਲਾ, ਬਹੁਤ ਹੀ ਵਧੀਆ ਜਿਹੜੀ ਸਕੰਜਵੀ ਇਹ ਬਣ ਕੇ ਤਿਆਰ ਹੋ ਗਈ। ਤੇ ਹੁਣ ਆਪਾਂ ਬਣਾਵਾਂਗੇ ਜੀ ਦੁੱਧ ਵਾਲਾ, ਤੇ ਇੱਕ ਬਣਾਵਾਂਗੇ ਆਪਾਂ ਦਹੀਂ ਵਾਲਾ।
ਠੀਕ ਹੈ ਜੀ, ਇਹ ਆ ਗਿਆ ਆਪਣਾ ਜਲਜੀਰਾ ਫਲੇਵਰ ਤੇ ਹੁਣ ਦੁੱਧ ਵਾਲਾ ਬਣਾਉਣਾ ਜੀ।
ਹਾਂਜੀ, ਤੇ ਹੁਣ ਆਪਾਂ ਇੱਕ ਦਹੀਂ ਤੋਂ ਵੀ ਬਣਾ ਸਕਦੇ, ਜਿਵੇਂ ਆਪਾਂ ਲੱਸੀ ਹੁੰਦੀ ਉਹ ਵੀ ਵਧੀਆ ਤਿਆਰ ਕਰ ਸਕਦੇ ਹਾਂ। ਤੇ ਲਓ ਜੀ, ਦੂਜਾ ਆਪਾਂ ਕਰਾਂਗੇ ਜੀ ਲੱਸੀ ਤਿਆਰ। ਇਹਦੇ ਲਈ ਆਪਾਂ ਲੈਣੀ ਆ ਜੀ ਇੱਕ ਕੌਲੀ ਦਹੀਂ ਦੀ, ਵੱਧ ਘੱਟ ਆਪਾਂ ਇਹਦੇ ਵਿੱਚ ਪਾ ਸਕਦੇ ਜਿੰਨਾ ਕੁ ਆਪਾਂ ਬਣਾਉਣਾ ਹੋਵੇ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਜਿਹੜਾ ਜੀਰਾ ਬਣਾਇਆ ਸੀ ਜੀ ਉਹ।
ਠੀਕ ਹੈ ਜੀ। ਠੀਕ ਹੈ, ਉਹੀ ਜੀਰੇ ਵਾਲਾ ਮਸਾਲਾ ਹੈ ਆਪਣਾ।
ਹਾਂਜੀ, ਤੇ ਥੋੜਾ ਜਿਹਾ ਆਪਾਂ ਪਾ ਦੇਣਾ ਜੀ ਇਹਦੇ ਵਿੱਚ ਕਾਲਾ ਨਮਕ, ਆਪਦੇ ਸਵਾਦ ਅਨੁਸਾਰ ਆਪਾਂ ਪਾ ਸਕਦੇ ਹੈਗੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਵੀ ਆਪਾਂ ਹਰੀ ਮਿਰਚ ਪਾ ਸਕਦੇ ਹਾਂ ਤੇ ਪੁਦੀਨੇ ਦੀਆਂ ਪੱਤੀਆਂ, ਇਹ ਮਤਲਬ ਆਪਸ਼ਨਲ ਹੈ ਜੀ, ਜੇ ਪਸੰਦ ਆ ਤਾਂ ਪਾ ਸਕਦੇ ਹੋਗੇ। ਥੋੜਾ ਜਿਹਾ ਆਪਾਂ ਪੁਦੀਨੇ ਦੀਆਂ ਪੱਤੀਆਂ ਇਹਦੇ ਵਿੱਚ ਪਾ ਦਿੰਨੇ ਹੈਗੇ।
ਠੀਕ ਹੈ।
ਤੇ ਪਾਣੀ ਵੀ ਬਸ ਜੇ ਗਾੜੀ ਬਣਾਉਣੀ ਆ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਤੇ ਨਹੀਂ ਜ਼ਰੂਰਤ ਵੀ ਨਹੀਂ ਜੀ, ਥੋੜਾ ਜਿਹਾ ਪਾ ਲੈਂਦੇ ਚਲੋ ਪਾਣੀ ਵੀ,
ਤੇ ਪਾਣੀ ਨਹੀਂ ਪਾਉਣਾ ਰਮਨ ਥੋੜਾ ਜਿਹਾ? ਮਤਲਬ ਜੇ ਗਾੜੀ ਬਣਾਉਣੀ ਆ ਫਿਰ ਨਾ ਪਾਓ, ਜੇ ਪਤਲੀ ਬਣਾਉਣੀ ਫਿਰ ਬਣਾ ਸਕਦੇ ਹੋ।
ਫਿਰ ਪਾ ਸਕਦੇ ਆ ਜੀ।
ਉਲਟਾ ਹੋ ਗਿਆ ਸੀਗਾ।
ਹਾਂਜੀ, ਤੇ ਜਲ ਜੀ ਜਿਹੜਾ ਆਹ ਹੈਗਾ ਜੀ ਆਪਣੇ ਕੋਲ gond katira, ਇਹ ਆਪਾਂ ਵਿੱਚ ਵੀ ਪਾ ਸਕਦੇ ਹਾਂ ਤੇ ਉਂਝ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ।
ਠੀਕ ਹੈ ਜੀ।
1-1.5 ਚਮਚੇ।
ਜੇ ਆਪਾਂ ਪਹਿਲਾਂ ਗਲਾਸ 'ਚ ਬਾਅਦ ਚੋਂ ਗਲਾਸ 'ਚ ਪਾਉਣਾ ਤਾਂ ਬਾਅਦ ਚੋਂ ਪਾ ਸਕਦੇ ਹਾਂ।
ਹਾਂਜੀ ਹਾਂਜੀ, ਇਹ ਮਤਲਬ ਆਪਦੀ ਇੱਛਾ ਗੀ ਜੀ, ਕਿਉਂਕਿ ਜਾਣਾ ਤਾਂ ਅੰਦਰ ਹੀ ਹੈ, ਪਹਿਲਾਂ ਜਾਂ ਤਾਂ ਆਪਾਂ ਇਹਨੂੰ ਗਲਾਸ 'ਚ ਵੀ ਪਾ ਸਕਦੇ ਹਾਂ ਤੇ ਨਹੀਂ ਆਪਾਂ ਗ੍ਰਾਈਂਡ ਕਰਕੇ ਵੀ ਇਹਨੂੰ ਪੀ ਸਕਦੇ।
ਮੇਨ ਮੋਟਿਵ ਤਾਂ ਆਪਾਂ ਇਹਦੇ ਫਾਇਦੇ ਲੈਣਾ, ਹਨਾ ਜੀ?
ਹਾਂਜੀ ਹਾਂਜੀ, ਤੇ ਲਓ ਜੀ ਹੁਣ ਆਪਾਂ ਇਹਨੂੰ ਵੀ ਪੀਸ ਲੈਂਦੇ ਹਾਂ। ਲਓ ਜੀ ਆਪਣੀ ਜਿਹੜੀ ਲੱਸੀ ਆ ਉਹ ਵੀ ਹੋ ਗਈ ਜੀ ਤਿਆਰ।
ਹਾਂਜੀ।
ਗਾੜੀ ਬਣਾਉਣੀ ਹੋ ਤਾਂ ਪਾਣੀ ਘੱਟ ਪਾ ਲਈ ਜੀ, ਤੇ ਨਹੀਂ ਆਪਾਂ ਇਹਦੇ ਵਿੱਚ ਫੁੱਲ ਪਾਣੀ ਪਾ ਕੇ ਵੀ ਬਣਾ ਸਕਦੇ ਹਾਂ ਜੀ।
ਸੰਘਣੀ ਤਾਂ ਬਹੁਤ ਬਣੀ ਹੈ ਰਮਣੇ, ਹੁਣ ਵੀ ਪੂਰੀ ਸੰਘਣੀ ਹੈ ਯਾਰ ਇਹ ਤਾਂ।
ਹਾਂਜੀ, ਥੋੜਾ ਜਿਹਾ ਪਾਣੀ ਪਾਇਆ ਸੀ ਜੀ, ਸੰਘਣੀ ਸੰਘਣੀ ਵਧੀਆ ਲੱਗਦੀ ਹੈ ਜੀ।
ਹਾਂਜੀ।
ਲਓ ਜੀ ਆਪਣੇ ਜਿਹੜੇ ਜੀਰੇ ਵਾਲਾ ਉਹ ਵੀ ਆਪਣਾ ਤਿਆਰ ਹੋ। ਕਈ ਵਾਰ ਆਪਾਂ ਨੂੰ ਦੁੱਧ ਦਹੀਂ ਨਹੀਂ ਪਸੰਦ, ਆਪਾਂ ਪਾਣੀ ਵਾਲਾ ਜਲ ਜੀਰਾ ਵੀ ਬਣਾ ਸਕਦੇ ਹਾਂ। ਤੇ ਆਪਣੇ ਕੋਲੇ ਆ ਗਿਆ ਜੀ ਦਹੀਂ ਵਾਲਾ। ਤੇ ਹੁਣ ਆਪਾਂ ਬਣਾਵਾਂਗੇ ਜੀ ਦੁੱਧ ਤੋਂ ਇੱਕ ਆਪਾਂ ਬਣਾਵਾਂਗੇ ਜੀ ਮਿਲਕ ਬਦਾਮ, ਮਤਲਬ ਬਦਾਮ ਸ਼ੇਕ ਬਣਾ ਲਾਂਗੇ ਇੱਕ।
ਹਾਂਜੀ।
ਤੇ ਇੱਕ ਮਤਲਬ ਕੋਈ ਵੀ ਆਪਾਂ ਸਿਰਪ ਪਾ ਕੇ, ਜਿਵੇਂ ਹੁੰਦਾ ਜੀ ਰੋਜ਼ ਵਾਲਾ, ਸਟ੍ਰਾਬੇਰੀ ਵਾਲਾ, ਤੇ ਜਾਂ ਹੋਰ ਵੀ ਬਹੁਤ ਸਾਰੇ ਆਉਂਦੇ ਨੇ ਜਿਵੇਂ ਔਰੇਂਜ ਆ ਗਿਆ, ਲੀਚੀ ਆ ਗਿਆ।
ਹਾਂਜੀ। ਉਹ ਜਿਵੇਂ ਆਪਣੀ ਰੂਹ ਅਫਜ਼ਾ ਵਗੈਰਾ ਆਉਂਦੀ ਆ।
ਹਾਂਜੀ ਹਾਂਜੀ, ਉਹ ਪਾ ਕੇ ਵੀ ਆਪਾਂ ਬਣਾ ਸਕਦੇ।
ਚਲੋ ਜੀ ਫਿਰ ਹੁਣ ਟਾਈਮ ਨਾ ਲਾਓ, ਆਪਾਂ ਕਾਫੀ ਸਾਰੀਆਂ ਡਰਿੰਕਾਂ ਬਣਾਉਣੀਆਂ, ਕਿਹੜਾ ਮਿੰਟ ਮਾਰੋ।
ਤੀਜਾ ਆਪਾਂ ਬਣਾਵਾਂਗੇ ਜੀ ਸ਼ੇਕ, ਉਹ ਵੀ ਸਟ੍ਰਾਬੇਰੀ ਵਾਲਾ।
ਤੇ ਇਹ ਸ਼ੇਕ ਦੀ ਕੈਟਾਗਰੀ ਚੋਂ ਆ ਗਿਆ ਹੈ।
ਤੇ ਉਹਦੇ ਲਈ ਹਾਂਜੀ, ਇਹਦੇ ਲਈ ਆਪਾਂ ਲੈਣਾ ਜੀ ਇੱਕ ਗਲਾਸ ਦੁੱਧ ਦਾ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਟ੍ਰਾਬੇਰੀ ਫਲੇਵਰ ਵਾਲਾ ਸਿਰਪ।
ਠੀਕ ਹੈ ਜੀ। ਠੀਕ ਹੈ ਜੀ। ਇਹ ਸਿਰਫ ਜਿਹੜਾ ਆਪਾਂ ਨੂੰ ਬਾਜ਼ਾਰ 'ਚ ਮਿਲ ਜਾਂਦਾ ਸਟ੍ਰਾਬੇਰੀ ਫਿਰ ਫਲੇਵਰ ਵਾਲਾ, ਉਹ ਪਾਇਆ, ਜਿਵੇਂ ਉਹ ਰੂਹ ਅਫਜ਼ਾ ਹੁੰਦੀ ਆ।
ਇਹ ਹਾਂਜੀ ਹਾਂਜੀ ਹਾਂਜੀ, ਇਹ ਵੀ ਕਈ ਫਲੇਵਰਾਂ ਚ ਆਉਂਦਾ ਜੀ, ਜਿਵੇਂ ਲੀਚੀ ਹੋ ਗਿਆ ਜੀ, ਜਾਂ ਰੋਜ਼ ਵਾਲਾ ਹੋ ਗਿਆ, ਲੈਮਨ ਵਾਲਾ ਹੋ ਗਿਆ ਜੀ, ਔਰੇਂਜ ਵਾਲਾ ਹੋ ਗਿਆ, ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਹਾਂਜੀ।
ਤੇ 1 ਤੋਂ 1.5 ਚਮਚ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਗੂੰਦ ਕਤੀਰੇ ਦਾ, ਜੋ ਕਿ ਆਪਾਂ ਪਹਿਲਾਂ ਭਿਉਂ ਕੇ ਰੱਖਿਆ ਹੋਇਆ ਸੀਗਾ।
ਗੂੰਦ ਕਤੀਰੇ ਦਾ। ਹਾਂਜੀ।
ਬਹੁਤ ਠੰਡਾ ਠਾਰਾ ਜੀ, ਜ਼ਰੂਰ ਟਰਾਈ ਕਰੋ ਗਰਮੀ ਦੇ ਦਿਨਾਂ, ਜਿਵੇਂ ਹੁਣ ਪੈਰਾਂ ਹੱਥਾਂ ਪੈਰਾਂ 'ਚ ਬਹੁਤ ਜ਼ਿਆਦਾ ਜਲਨ ਹੁੰਦੀ ਹੈ, ਉਹ ਵੀ ਸਹੀ ਹੁੰਦੀ ਹੈਗੀ। ਤੇ ਇਹ ਮਤਲਬ ਜੋ ਵੀ ਬੱਚਿਆਂ ਨੂੰ ਜਿਹੜਾ ਫਲੇਵਰ ਪਸੰਦ ਹੋਵੇ ਉਹ ਆਪਾਂ ਬਣਾ ਕੇ ਦੇ ਸਕਦੇ ਹਾਂ ਜੀ।
ਹਾਂਜੀ। ਤੇ ਅੱਜ ਦੋਸਤੋ
ਲੱਸੀ 'ਚ ਵੀ ਪਾ ਸਕਦੇ ਹਾਂ, ਦੁੱਧ 'ਚ ਵੀ ਪਾ ਸਕਦੇ, ਜਿਵੇਂ ਬੱਚੇ ਦੁੱਧ ਪੀਣਾ ਪਸੰਦ ਕਰਦੇ ਦੁੱਧ 'ਚ ਪਾ ਸਕਦੇ ਹਾਂ, ਲੱਸੀ ਜਿਹੜੀ ਦੁੱਧ ਦੀ ਬਣਾ ਕੇ ਦੇ ਸਕਦੇ ਹਾਂ, ਖੱਟੀ ਲੱਸੀ ਦੇ ਸਕਦੇ ਹੈਗੇ। ਤੇ ਜਾਂ ਜਿਹੜੇ ਮਤਲਬ ਵੀ ਡਰਿੰਕ ਨੇ ਉਹ ਆਪਾਂ ਬਣਾ ਅਲੱਗ-ਅਲੱਗ ਦੇ ਸਕਦੇ ਹਾਂ, ਜਿਵੇਂ ਆਪਾਂ ਲੈ ਆਉਂਦੇ ਜੀ ਫਰੂਟ, ਮੈਂਗੋ ਹੋ ਗਿਆ, ਔਰੇਂਜ ਹੋ ਗਏ, ਜਾਂ ਜਿਵੇਂ ਤਰਬੂਜ ਹੋ ਗਿਆ, ਖਰਬੂਜਾ, ਉਹਦੇ ਵਿੱਚ ਵੀ ਆਪਾਂ ਪਾ ਕੇ ਦੇ ਸਕਦੇ ਹਾਂ ਜੀ।
ਹੁਣ ਇਹਨੂੰ ਮਿਕਸ ਕਰ ਲਈਏ।
ਲਓ ਜੀ।
ਲਓ ਜੀ, ਇਹ ਵੀ ਰੈਡੀ ਆਪਣਾ ਸਟ੍ਰਾਬੇਰੀ ਫਲੇਵਰ ਵਾਲਾ।
ਹਾਂਜੀ,
ਹੁਣ ਇਹ 'ਚ ਵੀ ਆਪਾਂ gond katira ਪਾ ਦੇਣਾ ਗਲਾਸ 'ਚ ਹੈ।
ਇਹ ਪਾਇਆ ਹੋਇਆ ਜੀ ਇਹਦੇ ਵਿੱਚ ਪਹਿਲਾਂ।
ਅੱਛਾ, ਪਹਿਲਾਂ 'ਚ ਪਾਤਾ ਸੀ ਜੀ।
ਹਾਂਜੀ, ਇਹ ਆਪਣਾ ਸਟ੍ਰਾਬੇਰੀ ਵਾਲਾ ਫਲੇਵਰ ਆ ਗਿਆ ਜੀ।
ਮਤਲਬ ਇਹਦੇ ਥੱਲੇ। ਹਾਂਜੀ।
ਤੇ ਹੁਣ ਆਪਾਂ ਬਣਾਵਾਂਗੇ ਜੀ, ਆਪਾਂ ਬਦਾਮ ਸੋਕ ਕੀਤੇ ਹੋਏ ਨੇ।
ਜੇ ਕਿਤੇ ਰਮਨ, ਜੇ ਆਪਣੇ ਕੋਲੇ ਕਿਤੇ ਸਟ੍ਰਾਬੇਰੀ ਹੁੰਦੀ ਕੱਟ ਕੇ ਉਹਦੇ ਉੱਤੇ ਲਾਈ ਹੁੰਦੀ ਤਾਂ ਗੱਲ ਹੀ ਬਣ ਜਾਣੀ ਸੀ ਹਨਾ, ਸਿਰਾ ਲੱਗ ਜਾਂਦਾ।
ਹਾਂਜੀ, ਤੇ ਹੁਣ ਜਿਵੇਂ ਹੋ ਗਏ ਜੀ ਨਿੰਬੂ, ਮਤਲਬ ਨਿੰਬੂ ਪਾਣੀ ਵੀ ਬਣਾ ਕੇ ਆਪਾਂ ਉਹਦੇ ਵਿੱਚ ਪਾ ਸਕਦੇ ਹਾਂ, ਲੱਸੀ ਵਗੈਰਾ ਦੁੱਧ ਵਗੈਰਾ ਉਹਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ।
ਹਾਂਜੀ।
ਤੇ ਹੁਣ ਆਪਾਂ ਚੌਥਾ ਡਰਿੰਕ ਤਿਆਰ ਕਰਦੇ ਹਾਂ ਜੀ, ਉਹਦੇ ਲਈ ਆਪਾਂ ਜਿਹੜੇ ਬਦਾਮ ਸੀਗੇ ਉਹ ਆਪਾਂ ਪਹਿਲਾਂ ਹੀ ਭਿਉਂ ਕੇ ਰੱਖੇ ਪਏ ਨੇ ਜੀ।
ਠੀਕ ਹੈ ਜੀ। ਹੁਣ ਉਹ ਬਦਾਮ ਚੱਕ ਲਿਆਓ ਜੀ। ਤੇ ਇੱਧਰ ਸਾਡੇ ਆ ਗਏ ਜੀ ਲਟਰ ਬਿੱਲੇ, ਲਟਰ ਬਿੱਲੇ ਦੋਨੇ ਆ ਗਏ ਸਾਡੇ ਡਰਿੰਕ ਪੀਣ। ਹੈਲੋ ਕਰਦੇ ਰੀਤੋ, ਓਏ ਰੀਤੋ ਪੁੱਤ, ਤੂੰ ਹੀ ਕਰਦੇ ਓਏ।
ਲਓ ਵੀ, ਇਹ ਸਾਡੀ ਬੱਚਾ ਪਾਰਟੀ ਲਈ ਸਪੈਸ਼ਲ ਡਰਿੰਕਾਂ ਤਿਆਰ ਹੋ ਰਹੀਆਂ ਨੇ। ਤੇ ਉਹ ਦੇਖੋ ਰਮਨ ਨੇ ਉੱਤੇ ਪਾਤਾ ਜੀ ਉਹਦੇ ਰੂਹ ਕੀ ਕੀ ਪਤਾ ਸਟ੍ਰਾਬੇਰੀ ਵਾਲਾ।
ਸਟ੍ਰਾਬੇਰੀ ਫਲੇਵਰ ਥੋੜਾ ਜਿਹਾ ਉੱਪਰ ਪਾਤਾ ਜੀ।
ਤੇ ਚਲੋ ਜੀ ਬਦਾਮ ਲਿਆਓ ਚੱਕ ਕੇ, ਚੱਕ ਲਿਆ ਦੇ।
ਲਓ ਜੀ, ਬਦਾਮ ਤੇ ਕੇਸਰ ਆਪਾਂ ਪਹਿਲਾਂ ਹੀ ਭਿਉਂ ਕੇ ਰੱਖਤੇ ਸੀਗੇ।
ਠੀਕ ਹੈ ਜੀ, ਆਹ ਕੇਸਰ ਆ ਗਿਆ।
ਆ 7 ਘੰਟੇ ਪਹਿਲਾਂ ਆਪਾਂ ਭਿਉਂਤੇ ਸੀ ਜੀ, ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਤਿਆਰ ਕਰ ਲੈਣੇ। ਵੈਸੇ ਛਿਲਕੇ ਸਮੇਤ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਪਰ ਛਿਲਕਾ ਲਾਹ ਕੇ ਹੀ ਵਰਤਣੇ ਚਾਹੀਦੇ ਨੇ ਜੀ।
ਠੀਕ ਹੈ ਜੀ, ਬਦਾਮ ਆ ਜਿਹੜੇ।
ਤੇ ਹੁਣ ਆਪਾਂ ਸਾਰਿਆਂ ਤੋਂ ਛਿਲਕੇ ਲਾਹ ਲਾਂਗੇ ਜੀ।
ਇਹ ਫਿਰ ਇਹ ਬਦਾਮ ਵਾਲਾ ਫਲੇਵਰ ਆਊਗਾ ਇਹਦੇ ਚ ਹਨਾ, ਇਹ ਇੱਕ ਸ਼ੇਕ ਦੀ ਤਰ੍ਹਾਂ ਬਣੂ ਰਮਨ।
ਹਾਂਜੀ, ਨਾਲੇ ਜਿਹੜੀ ਤਸੀਰ ਆ ਜੀ ਬਦਾਮਾਂ ਦੀ, ਉਹ ਠੰਡੀ ਹੋ ਜਾਂਦੀ ਆ ਤੇ ਟੇਸਟੀ ਵੀ ਬਹੁਤ ਬਣਦਾ। ਜ਼ਰੂਰ ਟਰਾਈ ਕਰੋ ਜੀ ਬੱਚਿਆਂ ਨੂੰ, ਮਤਲਬ ਜਿਵੇਂ ਆਪਾਂ ਡਰਿੰਕ ਤਿਆਰ ਕਰਕੇ ਦੇਣਾ ਤੇ ਜਿਵੇਂ ਆਪਾਂ ਇਹ ਰਾਤ ਨੂੰ ਭਿਉਂਦੇ, ਸਵੇਰੇ ਆਪਾਂ ਬੱਚਿਆਂ ਨੂੰ ਇਹ ਦੇ ਸਕਦੇ। ਜਿਵੇਂ ਸਕੂਲ ਜਾਂਦੇ ਨੇ ਬੱਚੇ, ਤੇ ਬੱਚਿਆਂ ਨੂੰ ਐਨਰਜੀ ਵੀ ਮਿਲੂਗੀ ਤੇ ਹੈਲਦੀ ਵੀ ਬਹੁਤ ਹੁੰਦੇ ਨੇ ਜੀ।
ਹਾਂਜੀ
ਲਓ ਜੀ, ਜਿਹੜੇ ਬਦਾਮ ਸੀ ਉਹ ਆਪਾਂ ਛਿੱਲ ਲਏ, ਇਹਦੇ ਵਿੱਚ ਪਾ ਲਾਂਗੇ ਜੀ ਆਪਾਂ।
ਠੀਕ ਹੈ ਜੀ, ਇਹਨਾਂ ਨੂੰ ਮਤਲਬ ਸਿੱਧੀ ਸਿੱਟਦੇ ਨੇ ਇਹਦੇ ਚ।
ਹਾਂਜੀ, ਥੋੜਾ ਜਿਹਾ ਕੇਰਾ ਦੁੱਧ ਪਾ ਲਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜਾ ਜਿਹਾ ਪਾਉਣਾ ਜੀ।
ਠੀਕ ਹੈ, ਥੋੜਾ ਜਿਹਾ ਦੁੱਧ ਪਾ ਲਿਆ ਜੀ।
ਤੇ ਇਹਦੇ ਵਿੱਚ ਹੀ ਆਪਾਂ ਪਾ ਲਾਂਗੇ ਜੀ ਜਿਹੜਾ ਆਪਾਂ ਕੇਸਰ ਭਿਉਂਤਾ ਸੀ ਇਹਦੇ ਵਾਲਾ ਪਾਣੀ, ਇੱਕ ਵਾਰ ਥੋੜਾ ਜਿਹਾ ਪਾ ਲਾਂਗੇ ਜੀ।
ਠੀਕ ਹੈ ਜੀ, ਥੋੜਾ ਜਿਹਾ ਪਾ ਲਾਂਗੇ, ਥੋੜਾ ਜਿਹਾ ਆਪਾਂ ਬਚਾ ਵੀ ਲੈਣਾ ਹੈ।
ਹਾਂਜੀ, ਇਹ ਉੱਪਰ ਲਗਾ ਦਾਂਗੇ ਤੇ ਨਹੀਂ ਆਪਾਂ ਫਿਰ ਬਾਅਦ ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਰਮਨ ਰੰਗ ਕਿੱਡਾ ਸੋਹਣਾ ਬਣ ਗਿਆ ਇਹਦਾ ਹਨਾ।
ਹਾਂਜੀ, ਦੁੱਧ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ gond katira, ਜਿੰਨਾ ਕੁ ਆਪਾਂ ਨੂੰ ਪਸੰਦ ਹੋਵੇ ਜੀ, 1-1.5 ਚਮਚ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਮਿੱਠਾ ਹੀ ਪਾ ਸਕਦੇ ਹਾਂ, ਉਹਦੇ ਵਿੱਚ ਆਪਾਂ ਪਾਵਾਂਗੇ ਜੀ ਮਿਸ਼ਰੀ।
ਠੀਕ ਹੈ ਜੀ, ਹੁਣ ਇਹਨੂੰ ਆਪਾਂ ਇਹਦੇ ਚ ਜੱਗ 'ਚ ਹੀ ਪਾ ਦੇਣਾ, ਮਤਲਬ gond katira ਨੂੰ ਹੈ।
ਹਾਂਜੀ, ਆਪਾਂ ਮਿਸ਼ਰੀ ਪਹਿਲਾਂ ਹੀ ਗ੍ਰਾਈਂਡ ਕਰਕੇ ਰੱਖੀ ਹੋਈ ਸੀ ਜੀ ਧਾਗੇ ਵਾਲੀ, ਇਹ ਬਸ ਇੱਕ ਚਮਚ ਵਾਂਗੂ ਆਪਾਂ ਇਹ ਪਾ ਲੈਣੀ ਹੈ ਜੀ।
ਹਾਂਜੀ,
ਇਹਦੇ ਵਿੱਚ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ, ਖੰਡ ਵੀ ਪਾ ਸਕਦੇ ਹਾਂ ਤੇ ਮਿਸ਼ਰੀ ਵੀ ਪਾ ਸਕਦੇ ਹਾਂ, ਪਰ ਜ਼ਿਆਦਾ ਮਿਸ਼ਰੀ ਬੈਸਟ ਹੈ ਜੀ, ਜਾਂ ਸ਼ੱਕਰ ਵੀ ਆਪਾਂ ਪਾ ਸਕਦੇ ਹਾਂ ਜੀ।
ਇੱਕ ਚਮਚਾ। ਠੀਕ ਹੈ ਜੀ,
ਤੇ ਹੁਣ ਹਾਂਜੀ, ਲਓ ਜੀ, ਬਣ ਕੇ ਬਿਲਕੁਲ ਤਿਆਰ ਹੈ ਜੀ ਆਪਣਾ ਮਿਲਕ ਸ਼ੇਕ ਬਦਾਮ ਵਾਲਾ,
ਮਿਸ਼ਰੀ ਵਧੀਆ ਠੰਡੀ ਹੁੰਦੀ ਆ। ਕੇਸਰ ਵਾਲਾ, ਕੇਸਰ ਬਦਾਮ ਕੇਸਰ ਵਾਲਾ ਹਨਾ, ਇਹ ਬਦਾਮ ਕੇਸਰ ਵਾਲਾ ਵੀ ਆਪਣਾ gond katira drink ਜਿਹੜੀ ਬਣ ਕੇ ਤਿਆਰ ਆ ਜੀ।
ਬਦਾਮ ਕੇਸਰ ਵਾਲਾ ਜੀ। ਹਾਂਜੀ,
ਚੈੱਕ ਕਰੋ ਦੋਸਤੋ, ਕਲਰ ਅਲੱਗ-ਅਲੱਗ ਕਿੱਡੇ ਸੋਹਣੇ ਲੱਗ ਰਹੇ ਆ ਪਲੇਟ 'ਚ।
ਉੱਪਰ ਆਪਾਂ ਇਹਦੇ ਮਤਲਬ ਵੀ ਜਿਹੜੇ ਆ ਆਪਣੇ ਕੋਲੇ ਹੈਗੇ ਜੀ ਕੇਸਰ, ਇਹ ਵੀ ਆਪਾਂ ਉੱਪਰ ਲਗਾ ਦਾਂਗੇ ਮਤਲਬ।
ਠੀਕ ਆ, ਧਾਗੇ ਧਾਗੇ ਜਿਹੇ ਉੱਤੇ ਰੱਖ ਦੇਣੇ ਇਹਦੇ।
ਹਾਂਜੀ, ਤੇ ਹੁਣ ਜਿਹੜਾ ਬਚ ਗਿਆ ਜੀ ਇਹ ਆਪਾਂ ਕੱਲੇ ਕੇਸਰ ਵਾਲਾ ਤਿਆਰ ਕਰ ਲੈਂਦੇ ਆ ਜੀ।
ਠੀਕ ਹੈ ਜੀ, ਜਿਹੜੀ ਬਚ ਗਿਆ ਮਤਲਬ ਦੁੱਧ ਤੇ ਉਹ।
ਹਾਂਜੀ, ਕੇਸਰ ਦੇ ਵੀ ਬਹੁਤ ਫਾਇਦੇ ਨੇ ਜੀ। ਲਓ ਜੀ, ਸਾਰੀ ਪਾ ਦਿੰਦੇ ਆਪਾਂ।
ਮਤਲਬ ਕੇਸਰ ਤਾਂ ਕਹਿੰਦੇ ਦੋਸਤੋ ਬਹੁਤ ਗੁਣਾਕਾਰੀ ਆ ਹਨਾ। ਕਿੰਨੇ ਰੁਪਏ ਤੋਂ ਕਾਫੀ ਮਹਿੰਗਾ ਹੁੰਦਾ, ਮਤਲਬ ਇਹ ਤੋਲਾ ਕਾਫੀ ਮਹਿੰਗਾ ਹੁੰਦਾ।
ਹਾਂਜੀ,
ਤੇ ਚੱਕੋ ਜੀ ਸਾਰਾ ਹੁਣ ਇਹਦੇ ਵਿੱਚ ਪਾਤਾ ਕੇਸਰ ਆਪਾਂ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਵਾਦ ਅਨੁਸਾਰ ਮਿੱਠਾ। ਇਹ ਆਪਾਂ ਮਿਸ਼ਰੀ ਜਿਹੜੀ ਗ੍ਰਾਈਂਡ ਕਰੀ ਹੋਈ ਹੈ ਜੀ, ਤੇ ਨਾਲ ਹੀ ਆਪਾਂ ਪਾ ਦਾਂਗੇ ਜੀ 1 ਤੋਂ 1.5 ਚਮਚ gond katira.
ਹਾਂਜੀ
ਸੋ ਅਲੱਗ-ਅਲੱਗ ਫਲੇਵਰ ਵਾਲੇ ਆਪਾਂ ਬਣਾ ਕੇ ਪੀ ਸਕਦੇ ਹਾਂ ਜੀ, ਤੇ ਨਿੰਬੂ ਪਾਣੀ ਉਹ ਵੀ ਬਣਾ ਕੇ ਆਪਾਂ ਇਹਦੇ ਵਿੱਚ ਵੀ ਆਪਾਂ ਐਡ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਤੇ ਹੁਣ
ਕੋਈ ਐਵੇਂ ਨਹੀਂ ਹੈਗਾ ਵੀ ਇਹ ਆਪਾਂ ਵੀ ਬਸ ਜਿਹੜੇ ਆ ਡਰਿੰਕ ਬਣਾਏ ਇਹਨਾਂ 'ਚ, ਮਤਲਬ ਇਹ ਜਿਹੜੇ ਆਪਾਂ ਫਰੂਟ ਲਿਆਉਂਦੇ ਜੀ, ਫਰੂਟ ਜੂਸ ਕੱਢ ਕੇ ਉਹਦੇ ਵਿੱਚ ਵੀ ਆਪਾਂ ਐਡ ਕਰਕੇ ਪੀ ਸਕਦੇ ਹਾਂ। ਬਣ ਕੇ ਤਿਆਰ ਹੋ ਗਿਆ ਜੀ ਆਪਣਾ ਜਿਹੜਾ ਕੇਸਰ ਵਾਲਾ ਸ਼ੇਕ ਸੀਗਾ।
ਹਾਂਜੀ,
ਤੇ ਲਓ ਜੀ, ਚੈੱਕ ਕਰੋ ਜੀ ਕਿਵੇਂ ਬਣਿਆ।
ਇਹਦਾ ਰੰਗ ਵੀ ਉਹ ਚੀਜ਼ ਬਣ ਗਿਆ ਨਾ ਸੇਮ, ਹਨਾ?
ਬਹੁਤ ਹੀ ਜ਼ਿਆਦਾ ਵਧੀਆ। ਹਾਂਜੀ, ਇਹਦੇ ਵਿੱਚ ਆਪਾਂ ਪਾਏ ਸੀ ਜੀ ਬਦਾਮ, ਇਸ ਕਰਕੇ ਆਪਾਂ ਇਹਦੇ ਉੱਪਰ ਬਦਾਮ ਥੋੜੇ ਜਿਹੇ ਭੁੱਕ ਦਿੰਨੇ ਆ ਜੀ,
ਹਾਂਜੀ, ਭੁੱਕ ਦਿੰਦੇ ਆ। ਕੀ ਕਹਿੰਦੇ ਹੁੰਦੇ ਇਹਨੂੰ, ਸਪਲਿਟ ਕਿ ਕੀ ਕਹਿੰਦੇ ਹੁੰਦੇ, ਕੀ ਕਰ ਦਿੰਦੇ ਆ?
ਲਗਾ ਦਿੰਨੇ ਜੀ।
ਸਪਰੈਡ।
ਹਾਂਜੀ, ਤੇ ਇੱਧਰ ਜਿਹੜਾ ਆਪਣਾ ਕੋਲੇ ਸੀਗਾ ਜੀ ਸੈਫਰੋਨ ਕੇਸਰ, ਇਹ ਆਪਾਂ ਜਿਹੜਾ ਕੇਸਰ ਪਾਇਆ ਜੀ ਉਹਦੇ ਉੱਤੇ ਲਗਾ ਦਿੰਨੇ ਆ।
ਦੇਖੋ ਦੋਸਤੋ। ਹਾਂਜੀ।
ਆਪਸ਼ਨਲ ਹੈ ਜੀ, ਬਸ ਇੱਕ ਇੱਕ ਐਂ ਹੋਈ ਸਜਾਵਟ ਵਾਸਤੇ ਸੋਹਣੇ ਲੱਗਦੇ ਨੇ ਜੀ। ਤੇ ਲਓ ਜੀ,
ਹਾਂਜੀ, ਇਹ ਹਲੇ ਰੰਗ ਜਾ ਵੀ ਛੱਡਣਗੇ ਰਵਣੇ, ਜਦੋਂ ਰੰਗ ਜਾ ਛੱਡ ਤਾਂ ਫਿਰ ਤਾਂ ਹੋਰ ਵੀ ਸੋਹਣਾ ਬਣ ਜਾਂਦਾ ਇਹ।
ਹਾਂਜੀ, ਇਹਨਾਂ ਨੂੰ ਪਹਿਲਾਂ ਭਿਉਂ ਲੈਣਾ ਜੀ। ਤੇ ਲਓ ਜੀ, ਤਿਆਰ ਆਪਣਾ ਸ਼ੇਕ ਤੇ ਸਕੰਜਵੀ, ਮਤਲਬ ਅਲੱਗ-ਅਲੱਗ ਤਰ੍ਹਾਂ ਨਾਲ ਆਪਾਂ ਉਹ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂ। ਦੇਖੋ ਦੋਸਤੋ, ਮਤਲਬ ਕਿੱਡਾ ਸੋਹਣਾ ਲੱਗ ਰਿਹਾ ਸਾਰੀ ਪਲੇਟ। ਹੁਣ ਮਿਕਸੀ ਥੋੜੀ ਜਿਹੀ ਇੱਧਰ ਕਰ, ਆਪਣੇ ਦੋਸਤਾਂ ਨੂੰ ਦਿਖਾ ਕੇ। ਮਤਲਬ ਅਲੱਗ-ਅਲੱਗ ਕਲਰ ਦੀਆਂ ਅਲੱਗ-ਅਲੱਗ ਡਰਿੰਕਸ ਬਣ ਕੇ ਆਪਣੀਆਂ ਤਿਆਰ ਆ ਜੀ ਜਮਾ।
ਹਾਂਜੀ, ਆਹ ਆ ਗਈ ਜੀ ਸਟ੍ਰਾਬੇਰੀ ਵਾਲੀ ਲੱਸੀ ਹੋ ਗਈ ਜੀ, ਪਾਣੀ ਵਾਲਾ ਜਿਹੜਾ ਜਲ ਜੀਰਾ ਉਹ ਤਿਆਰ ਹੋ ਗਿਆ ਜੀ, ਜਿਹੜਾ ਆਪਣੇ ਕੋਲੇ ਸੀ ਜੀ ਸੈਫਰੋਨ, ਤੇ ਇਹਦਾ ਵੀ ਮਤਲਬ ਆਪਾਂ ਫਲੇਵਰ ਤਿਆਰ ਕਰ ਲਿਆ।
ਹੂੰ ਹੂੰ
ਤੇ ਇਧਰ ਆਪਣੇ ਕੋਲੇ ਆ ਗਿਆ ਜੀ ਬਦਾਮ ਸ਼ੇਕ ਵਿਦ ਕੇਸਰ ਸੈਫਰੋਨ।
ਹੂੰ ਹਾਂਜੀ।
ਤੇ ਇਸ ਪ੍ਰਕਾਰ ਬਣਾ ਕੇ ਪੀ ਸਕਦੇ ਹਾਂ। ਜੇਕਰ ਫਰੂਟ ਪਏ ਹੋਣ ਤਾਂ ਫਰੂਟ ਜੂਸ ਕੱਢ ਕੇ ਉਹਦੇ ਵਿੱਚ ਵੀ ਐਡ ਕਰਕੇ ਜਿਹੜਾ ਆਪਣਾ gond katira ਉਹਨੂੰ ਪੀ ਸਕਦੇ। ਬਹੁਤ ਹੀ ਠੰਡਾ ਠਾਰ ਤੇ ਗਰਮੀਆਂ ਵਿੱਚ ਸਪੈਸ਼ਲ ਆਪਾਂ ਨੂੰ ਠੰਡਕ ਦੇਣ ਵਾਸਤੇ ਜਿਹੜਾ ਇਹ ਬਣਾ ਕੇ ਆਪਾਂ ਪੀ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ, ਐਨਰਜੀ ਵੀ ਦੇਊਗਾ ਤੇ ਆਪਣੇ ਸਰੀਰ ਵਾਸਤੇ ਬਹੁਤ ਫਾਇਦੇ ਨੇ। ਜਿਵੇਂ ਹੱਥਾਂ ਪੈਰਾਂ 'ਚ ਜਲਣ ਹੁੰਦੀ ਉਹਦੇ ਵਾਸਤੇ ਵੀ ਸਭ ਤੋਂ ਬੈਸਟ ਹੈ ਜੀ ਇਹ। ਸੋ ਜ਼ਰੂਰ ਟਰਾਈ ਕਰਨਾ ਜੀ, ਗਰਮੀ ਆਪਾਂ ਨੂੰ ਬਿਲਕੁਲ ਵੀ ਨਹੀਂ ਆਉਣ ਦੇਣੀ, ਵਧੀਆ ਠੰਡੀ ਤਸੀਰ ਵਾਲਾ ਗਾ। ਸੋ ਵਧੀਆ
ਬਾਕੀ ਰਮਣੇ ਐਵੇਂ ਆ, ਫਾਇਦੇ ਆਪਣੇ ਸਰੀਰ ਲਈ ਵੀ ਬਹੁਤ ਜ਼ਿਆਦਾ ਨੇ। ਗਰਮੀ ਦੇ ਨਾਲ ਨਾਲ ਠੰਡੀ ਡਰਿੰਕ ਦੇ ਨਾਲ ਨਾਲ ਸਰੀਰ ਦੇ ਵੀ ਫਾਇਦੇ ਕਾਫੀ ਮਿਲਦੇ।
ਬਹੁਤ ਜ਼ਿਆਦੇ ਨੇ ਜੀ। ਹਾਂਜੀ, ਅਸੀਂ ਤਾਂ ਜਦੋਂ ਵੀ ਗਰਮੀ ਸਟਾਰਟ ਹੁੰਦੀ ਆਏ ਗਰਮੀ ਮਤਲਬ ਕਾਫੀ ਸਾਰਾ ਲੈ ਆਉਂਦੇ ਹਾਂ, ਮਿੱਟੀ ਦੇ ਭਾਂਡੇ 'ਚ ਭਿਉਂ ਕੇ ਰੱਖ ਦਿੰਦੇ ਹਾਂ ਜੀ, ਤੇ ਬਸ ਕੋਈ ਨਾ ਕੋਈ ਡਰਿੰਕ ਬਣਾ
ਦੋਸਤੋ ਵੀ ਗਰਮੀ ਬਹੁਤ ਆ, ਗਰਮ ਚੀਜ਼ਾਂ ਖਾਣ ਨਾਲ ਵੀ ਆਪਾਂ ਇਹੋ ਜਿਹੀਆਂ ਹੈਲਦੀ ਚੀਜ਼ਾਂ ਕੰਨੀ ਆਪਾਂ ਧਿਆਨ ਦਈਏ ਹਨਾ, ਤਾਂ ਆਟੋਮੈਟਿਕਲੀ ਆਪਣਾ ਜਿਹੜਾ
ਠੰਡੀਆਂ ਚੀਜ਼ਾਂ। ਹਾਂਜੀ, ਸੋ ਜੋ ਵੀ ਆਪਾਂ ਨੂੰ ਫਲੇਵਰ ਪਸੰਦ ਹੋਵੇ ਉਵੇਂ ਆਪਾਂ ਬਣਾ ਕੇ ਪੀ ਸਕਦੇ ਹਾਂ, ਹਰੇਕ ਚੀਜ਼ ਇਹਨੂੰ ਆਪਾਂ ਵਰਤ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।